ਇੰਨੇ ਦਿਨੀ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਆਪਣੇ ਉਜ਼ਬੇਕਿਸਤਾਨ ਦੇ ਦੌਰੇ ਤੇ ਨੇ। ਅਜਿਹੇ ਦੇ ਵਿੱਚ ਉਹ ਸਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਔਰ ਉਜ਼ਬੇਕਿਸਤਾਨ ਦੀਆਂ ਕੁਝ ਕੁ ਜੜੀ ਬੂਟੀਆਂ, ਕੁਝ ਕੁ ਚੀਜ਼ਾਂ ਜਿਹੜੀਆਂ ਬੜੀਆਂ ਨਾਯਾਬ ਨੇ, ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਨੇ।
ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਖਾਸ ਕਰਕੇ ਦਿਖਾਉਣਾ ਚਾਹੁੰਦਾ ਕਿ ਆਹ ਜਿਹੜੇ ਮੇਰੇ ਪਿੱਛੇ ਪਏ ਨੇ, ਇਹਨੂੰ ਕਹਿੰਦੇ ਪੇਕਨ। ਇਹ ਇਸ ਤਰ੍ਹਾਂ ਦੇ ਕੁਝ ਦਿਖਦੇ ਜੀ, ਇਹਨੂੰ ਪੈਕਿਨ ਕਹਿੰਦੇ ਆ। ਜਿਹੜਾ ਕੋਲੇਸਟ੍ਰੋਲ ਆ ਉਹ ਵੱਧ ਕਿਉਂ ਰਿਹਾ ਵਾ? ਕੋਲੇਸਟ੍ਰੋਲ ਤਾਂ ਵੱਧ ਰਿਹਾ ਕਿਉਂਕਿ ਤੁਹਾਡਾ ਬੈਡ ਕੋਲੇਸਟ੍ਰੋਲ ਵੱਧ ਰਿਹਾ ਵਾ, ਗੁੱਡ ਕੋਲੇਸਟ੍ਰੋਲ ਘਟ ਰਿਹਾ ਵਾ। ਇਹ ਜਿਹੜਾ ਪੇਕਨ ਹੁੰਦਾ, ਇਸ ਕੁਝ ਇਸ ਤਰ੍ਹਾਂ ਟੁੱਟਦਾ ਅਖਰੋਟ ਵਾਂਗੂ ਤੇ ਅੰਦਰੋਂ ਇਹਦੇ ਇਸ ਤਰ੍ਹਾਂ ਦੀ ਚੀਜ਼ ਨਿਕਲ ਆਉਂਦੀ ਹੈ ਬਾਹਰ। ਹੁਣ ਇਹ ਏਡੀ ਕੁ ਕਾਰੀਗਰ ਚੀਜ਼ ਹੈ ਵੀ ਤੁਹਾਡੇ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਸਭ ਤੋਂ ਵੱਧ ਮਦਦਗਾਰੀ ਹੈ। ਇਹ ਜਿਹੜੇ ਬੰਟੇ ਵਰਗੇ ਦੇ ਨੇ, ਇਹਨੂੰ ਕਹਿੰਦੇ ਆ ਮੈਕਾਡਾਮੀਆ। ਵੀ ਇਸ ਤਰ੍ਹਾਂ ਕਰਕੇ ਤੇ ਇਹਨੂੰ ਐਦਾਂ ਖੋਲ ਕੇ ਆਹ ਨਟ ਇਹਦੇ ਵਿੱਚੋਂ ਦੀ ਨਿਕਲਦਾ ਆ। ਹੈਰਾਨੀਜਨਕ ਇਹਦੇ ਰਿਜ਼ਲਟਸ ਦੇਖੇ ਗਏ ਨੇ, ਜਿਹੜਾ ਲੋਕਾਂ ਨੂੰ ਪੇਟ ਦੇ ਕਾਰਨ ਚਮੜੀ ਦੇ ਰੋਗ ਪੈਦਾ ਹੋ ਜਾਂਦੇ ਆ, ਸੋਰਾਇਸਿਸ ਵਰਗੀ ਕੰਡੀਸ਼ਨ ਹੋ ਜਾਂਦੀ ਆ, ਵਾਲਾਂ ਦੇ ਵਿੱਚ ਸਿੱਕਰੀ ਰਹਿਣ ਲੱਗ ਜਾਂਦੀ ਆ, ਉਹਨਾਂ ਲੋਕਾਂ ਵਾਸਤੇ ਇਹ ਨਟ ਰਾਮਬਾਣ ਤੋਂ ਵੀ ਉੱਤੇ ਜੇ ਕੋਈ ਸ਼ਬਦ ਹੁੰਦਾ ਹੋਵੇ ਤਾਂ ਉਹ ਮੰਨਿਆ ਜਾਂਦਾ। ਹੱਥਾਂ ਨਾਲ ਤੋੜ ਕੇ ਖਾਣ ਵਾਲੇ ਬਦਾਮ ਆ, ਉਹ ਵੀ ਉੱਥੇ ਪਏ ਨੇ, ਆ ਤੁਸੀਂ ਦੇਖ ਸਕਦੇ ਹੋ, ਆ ਬਦਾਮ ਵੀ ਇੱਥੇ ਹੈਗੇ ਨੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਇੰਨੇ ਦਿਨੀ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਆਪਣੇ ਉਜ਼ਬੇਕਿਸਤਾਨ ਦੇ ਦੌਰੇ ਤੇ ਨੇ। ਅਜਿਹੇ ਦੇ ਵਿੱਚ ਉਹ ਸਾਡੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਔਰ ਉਜ਼ਬੇਕਿਸਤਾਨ ਦੀਆਂ ਕੁਝ ਕੁ ਜੜੀ ਬੂਟੀਆਂ, ਕੁਝ ਕੁ ਚੀਜ਼ਾਂ ਜਿਹੜੀਆਂ ਬੜੀਆਂ ਨਾਯਾਬ ਨੇ, ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਨੇ। ਸਿੱਧਾ ਅਸੀਂ ਹੁਣ ਜੁੜਦੇ ਹਾਂ ਉਜ਼ਬੇਕਿਸਤਾਨ ਤੋਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ, ਬਹੁਤ ਬਹੁਤ ਉਮੀਦ ਕਰਦੇ ਹਾਂ ਤੰਦਰੁਸਤ ਹੋਵੋਗੇ ਤੇ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ ਸਾਰੇ ਹੀ ਤੰਦਰੁਸਤ ਹੋਣਗੇ। ਇਸ ਵਕਤ ਅਸੀਂ ਸੀਗੇ ਉਜ਼ਬੇਕਿਸਤਾਨ ਤੇ ਬਹੁਤ ਚੰਗਾ ਸਮਾਂ ਆ ਵੀ ਤੁਹਾਡੇ ਤੱਕ ਇਹ ਮੈਸੇਜ ਪਹੁੰਚਾਇਆ ਜਾਵੇ, ਤੁਹਾਡੇ ਥਰੂ ਕਈ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾ ਸਕਦਾ ਵੀ ਕੁਝ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਆਪਣੀ ਤੋਂ ਫੋਰਨ ਕੰਟਰੀਆਂ ਇੰਪੋਰਟ ਕਰਦੇ ਆ ਆਪਾਂ ਇੰਡੀਆ ਦੇ ਵਿੱਚ, ਜੋ ਸਾਡੇ ਕੋਲੇਸਟ੍ਰੋਲ ਨੂੰ ਵੀ ਮੈਨੇਜ ਕਰਦੀਆਂ ਨੇ, ਸਾਡੇ ਹਾਈ ਬਲੱਡ ਪ੍ਰੈਸ਼ਰ ਨੂੰ ਵੀ ਮੈਨੇਜ ਕਰਦੀਆਂ ਨੇ। ਔਰ ਐਸੇ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਆ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਯੰਗ ਏਜ ਦੇ ਵਿੱਚ ਹਾਰਟ ਅਟੈਕ ਦੇ ਕੇਸ, ਡਾਇਬਟੀਜ਼ ਦੇ ਕੇਸ ਬਹੁਤ ਜ਼ਿਆਦਾ ਅੱਜ ਦੀ ਡੇਟ 'ਚ ਜ਼ਿਆਦਾ ਨੇ। ਔਰ ਦੂਸਰੀ ਗੱਲ, ਅਸੀਂ ਵਿਟਾਮਿਨ ਈ ਦੇ ਸੋਰਸ ਵਾਸਤੇ ਅਸੀਂ ਲੈ ਰਹੇ ਹਾਂ, ਵਿਟਾਮਿਨ ਈ ਦੇ ਕੈਪਸੂਲ ਲੈ ਰਹੇ ਹਾਂ, ਮਲਟੀ ਵਿਟਾਮਿਨਸ ਲੈ ਰਹੇ ਹਾਂ। ਤੇ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਖਾਸ ਕਰਕੇ ਦਿਖਾਉਣਾ ਚਾਹੁੰਦਾ ਵੀ ਆਹ ਜਿਹੜੇ ਮੇਰੇ ਪਿੱਛੇ ਪਏ ਨੇ, ਇਹਨੂੰ ਕਹਿੰਦੇ ਪੇਕਨ। ਇਹ ਇਸ ਤਰ੍ਹਾਂ ਦੇ ਕੁਝ ਦਿਖਦੇ ਜੀ, ਇਹਨੂੰ ਪੈਕਿਨ ਕਹਿੰਦੇ ਆ। ਹੁਣ ਇਹ ਜਿਹੜਾ ਪੈਕਿਨ ਹੁੰਦਾ, ਇਹ ਅਖਰੋਟ ਵਾਂਗੂ ਟੁੱਟਦਾ ਆ। ਨੇੜਿਓਂ ਦਿਖਾ ਦਿਓ, ਨੇੜਿਓਂ ਦਿਖਾ ਦਿਓ।
ਇਹ ਜਿਹੜਾ ਪੇਕਨ ਹੁੰਦਾ, ਇਸ ਕੁਝ ਇਸ ਤਰ੍ਹਾਂ ਟੁੱਟਦਾ ਅਖਰੋਟ ਵਾਂਗੂ ਤੇ ਅੰਦਰੋਂ ਇਹਦੇ ਇਸ ਤਰ੍ਹਾਂ ਦੀ ਚੀਜ਼ ਨਿਕਲ ਆਉਂਦੀ ਹੈ ਬਾਹਰ। ਹੁਣ ਇਹ ਏਡੀ ਕੁ ਕਾਰੀਗਰ ਚੀਜ਼ ਹੈ ਵੀ ਤੁਹਾਡੇ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਸਭ ਤੋਂ ਵੱਧ ਮਦਦਗਾਰੀ ਹੈ। ਤੇ ਇਹਦਾ ਸਿਰਫ ਔਰ ਸਿਰਫ ਇਹ ਮੰਨਿਆ ਜਾਂਦਾ, ਸਾਇੰਸ ਸਟੱਡੀਜ਼ ਕਹਿੰਦੀਆਂ ਨੇ ਵੀ ਜੇ ਸਿਰਫ ਔਰ ਸਿਰਫ 10 ਗ੍ਰਾਮ ਰੋਜ਼ਾਨਾ ਖਾਧਾ ਜਾਵੇ, ਜਾਂ ਕਹਿ ਲਓ ਆਪਾਂ 5 ਪੀਸ ਦਿਨ ਦੇ ਖਾਧੇ ਜਾਣ ਸਵੇਰੇ ਉੱਠ ਕੇ ਨਿਰਣੇ ਕਾਲਜੇ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਡਾਇਬਟੀਜ਼ ਹੋਵੇ ਔਰ ਖਾਸ ਕਰਕੇ ਜਿਨ੍ਹਾਂ ਲੋਕਾਂ ਦਾ LDL ਵੱਧਦਾ ਵਾ, ਜਿਹਨੂੰ ਆਪਾਂ ਕਹਿ ਦਿੰਦੇ ਆ ਬੈਡ ਕੋਲੇਸਟ੍ਰੋਲ, ਜਿਨ੍ਹਾਂ ਲੋਕਾਂ ਦਾ ਵੱਧਦਾ, ਉਹਨੂੰ ਬੜਾ ਕੰਟਰੋਲ ਕਰਦਾ ਹੈ।
ਜੀ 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 ਯੋਧਾ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਇਸ ਥਾਂ ਦੇ ਉੱਤੋਂ ਮੰਗਵਾਉਂਦੇ ਹੋ?
ਉਸੇ ਦੇ ਨਾਲ ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਜਿਹੜੀ ਬੜੀ ਕਾਰੀਗਰ ਹੈ, ਉਹ ਹੈਗੀ ਆ, ਇਹ ਤੁਸੀਂ ਸਮਝਦੇ ਹੋਵੋਗੇ ਵੀ ਇਹ ਬੰਟੇ ਵਰਗੇ ਨਹੀਂ ਹੈਗੇ, ਪਰ ਇਹ ਬੰਟੇ ਨਹੀਂ ਹੈਗੇ ਜੀ, ਇਹ ਹੈਗੇ ਆ, ਇਹ ਜਿਹੜੇ ਬੰਟੇ ਵਰਗੇ ਦੇ ਨੇ, ਇਹਨੂੰ ਕਹਿੰਦੇ ਆ ਮੈਕਾਡਾਮੀਆ। ਤੇ ਇਹ ਤੁਹਾਡੀ ਇਨਸੂਲਿਨ ਨੂੰ, ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਰਾਮਬਾਣ ਮੰਨੇ ਜਾਂਦੇ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਨੁਕਤੇ ਨੇ ਜਿਹੜੇ ਆਪਣੀ ਕੰਟਰੀ ਤੋਂ ਬਾਹਰ ਨੇ, ਤੇ ਸਾਡੀ ਸਦਾ ਹੀ ਕੋਸ਼ਿਸ਼ ਰਹੀ ਹੈ ਵੀ ਜਿਹੜੀ ਚੀਜ਼ ਅੱਜ ਤੱਕ ਕਦੇ ਨਾ ਹੋਈ ਹੋਵੇ ਆਪਾਂ ਉਹ ਚੀਜ਼ ਕਰਕੇ ਦਿਖਾਈਏ। ਤੇ ਉਸੇ ਤਰ੍ਹਾਂ ਤੁਹਾਨੂੰ ਇਹ ਕੰਟੈਂਟ ਅੱਜ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਲੋਕਾਂ ਤੱਕ ਪਹੁੰਚਦਾ ਕਰੋ, ਤਾਂ ਕਿ ਲੋਕ ਸਮਝ ਸਕਣ ਵੀ ਸਿਹਤ ਦੀ ਜਿਹੜੀ ਕੀਮਤ ਆ ਉਹ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਠੀਕ ਕਰ ਸਕਦੇ ਹਾਂ। ਤੁਸੀਂ ਇੱਧਰ ਦੇਖ ਸਕਦੇ ਹੋ ਵੀ ਕਿੰਨੀਆਂ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਨੇ। ਇੱਕ ਹੋਲਸੇਲ ਬਾਜ਼ਾਰ ਆ ਜਿੱਥੇ ਸਾਰਾ ਸਮਾਨ ਇੱਥੇ ਇਹ ਮਿਲਦਾ ਆ।
ਜੀ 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 ਯੋਧਾ ਜੀ, ਹੋਰ ਕਿਹੜੀ ਚੀਜ਼ ਹੈਗੀ ਬੜੀ ਖਾਸ ਜਿਸ ਦਾ ਤੁਸੀਂ ਜ਼ਿਕਰ ਹੈਗਾ ਇਸ ਵੀਡੀਓ 'ਚ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਦਾ ਕਿ ਬੜੀ ਖਾਸ ਹੈਗੀ ਹੈ ਔਰ ਉਸ ਦਾ ਮਨੁੱਖੀ ਸਰੀਰ ਦੇ ਉੱਤੇ ਬੜਾ ਡੂੰਘਾ ਪ੍ਰਭਾਵ ਪੈਂਦਾ ਪੋਜ਼ਿਟਿਵਲੀ ਔਰ ਬਹੁਤ ਸਾਰੇ ਰੋਗਾਂ 'ਚ ਉਹ ਫਾਇਦੇਮੰਦ ਵੀ ਹੈ?
ਤੇ ਜਿਹੜਾ ਮੈਕਾਡੀਮੀਆ ਵਾ, ਇਹਨੂੰ ਖਾਸ ਕਰਕੇ ਖੋਲਣ ਵਾਸਤੇ ਇੱਕ ਔਜ਼ਾਰ ਬਣਾਇਆ ਜਾਂਦਾ ਵਾ, ਜਿਹਨੂੰ ਤੁਹਾਨੂੰ ਇਹ 1 ਕਿਲੋ ਲੈਣੇ ਤਾਂ ਉਹਦੇ ਨਾਲੇ ਫ੍ਰੀ ਦਿੱਤਾ ਜਾਂਦਾ। ਤੁਸੀਂ ਕਰਨਾ ਕੀ ਹੁੰਦਾ, ਤੁਸੀਂ ਕਲੋਜ਼ਅਪ ਦੇਖ ਸਕਦੇ ਹੋ ਵੀ ਇਸ ਤਰ੍ਹਾਂ ਕਰਕੇ ਤੇ ਇਹਨੂੰ ਐਦਾਂ ਖੋਲ ਕੇ ਆਹ ਨਟ ਇਹਦੇ ਵਿੱਚੋਂ ਦੀ ਨਿਕਲਦਾ ਆ, ਹੇਜ਼ਲ ਨਟ ਵਰਗਾ ਦੇਖਣ ਨੂੰ ਹੈਗਾ ਆ। ਔਰ ਜਿਹੜਾ ਇਹਦਾ ਰਿਜ਼ਲਟਸ ਨੇ ਡਾਇਬੀਟੀਜ਼ ਵਾਲੇ ਪੇਸ਼ੈਂਟ ਦੇ ਉੱਤੇ, ਕੋਲੇਸਟ੍ਰੋਲ ਵਾਲੇ ਪੇਸ਼ੈਂਟ ਦੇ ਉੱਤੇ, ਔਰ ਹੈਰਾਨੀਜਨਕ ਇਹਦੇ ਰਿਜ਼ਲਟਸ ਦੇਖੇ ਗਏ ਨੇ ਜਿਹੜਾ ਲੋਕਾਂ ਨੂੰ ਪੇਟ ਦੇ ਕਾਰਨ ਚਮੜੀ ਦੇ ਰੋਗ ਪੈਦਾ ਹੋ ਜਾਂਦੇ ਆ, ਸੋਰਾਇਸਿਸ ਵਰਗੀ ਕੰਡੀਸ਼ਨ ਹੋ ਜਾਂਦੀ ਆ, ਵਾਲਾਂ ਦੇ ਵਿੱਚ ਸਿੱਕਰੀ ਰਹਿਣ ਲੱਗ ਜਾਂਦੀ ਆ, ਉਹਨਾਂ ਲੋਕਾਂ ਵਾਸਤੇ ਇਹ ਨਟ ਰਾਮਬਾਣ ਤੋਂ ਵੀ ਉੱਤੇ ਜੇ ਕੋਈ ਸ਼ਬਦ ਹੁੰਦਾ ਹੋਵੇ ਤਾਂ ਉਹ ਮੰਨਿਆ ਜਾਂਦਾ। ਫਿਰ ਉਸ ਤੋਂ ਇਲਾਵਾ ਇੱਥੇ ਜਿਹੜੀ ਪੂਰੇ ਵਰਲਡ ਦੇ ਵਿੱਚ ਉਜ਼ਬੇਕਿਸਤਾਨ ਤੋਂ ਐਕਸਪੋਰਟ ਹੁੰਦੀ ਆ, ਉਹ ਹੈਗੀ ਆ ਵਾਲਨਟਸ। ਇਹ ਦਿਮਾਗ ਕਰਕੇ ਦਿਖਦੇ ਨੇ ਥੋੜੇ ਜਿਹੇ, ਆ ਦੇਖੋ ਤੁਸੀਂ ਨੇੜਿਓਂ ਦੇਖੋ, ਇਹ ਕੁਆਲਿਟੀ ਆਲ ਓਵਰ ਵਰਲਡ ਇੱਥੋਂ ਜਾ ਕੇ ਇੰਡੀਆ ਦੇ ਪੰਸਾਰੀਆਂ ਕੋਲੇ ਜਾ ਕੇ ਵਿਕਦੀਆਂ ਚੀਜ਼ਾਂ, ਤੇ ਇਹ ਇੱਥੋਂ ਹੀ ਪੈਦਾ ਹੁੰਦੀਆਂ ਨੇ। ਇੱਥੇ ਦਾ ਇਹ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ ਉਜ਼ਬੇਕਿਸਤਾਨ ਕੋਲੇ ਪੇਟੈਂਟ ਆ। ਇਸ ਟਾਈਮ ਅਸੀਂ ਖੜੇ ਹਾਂ ਤਸ਼ਕੰਤ ਦੇ ਵਿੱਚ, ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਰਿਜ਼ਲਟਸ, ਇਹਨਾਂ ਦੀਆਂ ਜਿਹੜੀਆਂ ਆਊਟਪੁੱਟਸ ਨੇ, ਜਦੋਂ ਅਸੀਂ ਕਿਸੇ ਹੋਰ ਵੀ ਚੀਜ਼ਾਂ ਦੇ ਮਿਸ਼ਰਣ ਨਾਲ ਮਿਲਾ ਦਿੰਨੇ ਆ, ਹੁਣ ਉਦਾਹਰਨ ਦੇ ਤੌਰ ਤੇ ਜਿਹੜੀ ਅਰਜਨ ਦੀ ਛਾਲ ਆ, ਅੱਜ ਦੇ ਸਮੇਂ ਦੇ ਵਿੱਚ ਹਰ ਬੰਦਾ ਸਮਝਦਾ ਵੀ ਅਰਜਨ ਦੀ ਛਾਲ ਕੋਲੇਸਟ੍ਰੋਲ ਨੂੰ ਕੰਟਰੋਲ ਕਰਦੀ ਆ, ਪਰ ਮੈਂ ਕਹਿੰਦਾ ਬਾਬਾ ਜੀ, ਕਦੇ ਪੈਕਨ ਬਾਰੇ ਪੜ੍ਹ ਕੇ ਦੇਖੋ, ਮੈਕਾਡਾਮੀਆ ਬਾਰੇ ਪੜ੍ਹ ਕੇ ਦੇਖੋ, ਵਾਲਨਟ ਬਾਰੇ ਪੜ੍ਹ ਕੇ ਦੇਖੋ, ਜਿਹੜਾ ਕੋਲੇਸਟ੍ਰੋਲ ਆ ਉਹ ਵੱਧ ਕਿਉਂ ਰਿਹਾ ਵਾ? ਕੋਲੇਸਟ੍ਰੋਲ ਤਾਂ ਵੱਧ ਰਿਹਾ ਕਿਉਂਕਿ ਤੁਹਾਡਾ ਬੈਡ ਕੋਲੇਸਟ੍ਰੋਲ ਵੱਧ ਰਿਹਾ ਵਾ, ਗੁੱਡ ਕੋਲੇਸਟ੍ਰੋਲ ਘਟ ਰਿਹਾ ਵਾ। ਸੋ ਇਸ ਲਈ ਜਦੋਂ ਤੁਸੀਂ ਉਹਦਾ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੇ ਹੋ ਇਸ ਤਰ੍ਹਾਂ ਦੇ ਨਟਸ ਦੇ ਨਾਲ, ਇਹ ਨਟਸ ਦੇ ਵਿੱਚ ਕੁਦਰਤ ਨੇ ਸਾਰਾ ਪੋਟੈਂਸ਼ੀਅਲ ਦਿੱਤਾ ਵਾ ਤੁਹਾਨੂੰ ਨਿਰੋਗ ਰੱਖਣ ਵਾਸਤੇ। ਤੇ ਅੱਗੇ ਆਪਾਂ ਦੇਖਦੇ ਹੁੰਦੇ ਸੀਗੇ ਹੱਥਾਂ ਨਾਲ ਤੋੜ ਕੇ ਖਾਣ ਵਾਲੇ ਬਦਾਮ ਆ, ਉਹ ਵੀ ਉੱਥੇ ਪਏ ਨੇ, ਆ ਤੁਸੀਂ ਦੇਖ ਸਕਦੇ ਹੋ, ਆ ਬਦਾਮ ਵੀ ਇੱਥੇ ਹੈਗੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਬੜੀਆਂ ਕੀਮਤੀਆਂ ਨੇ ਤੇ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ, ਬਟ ਮਸਲਾ ਇਹੀ ਆ ਵੀ ਆਪਦਾ ਸਰੀਰ ਆ ਤੇ ਸਾਡੀ ਆਸ ਵੀ ਇਹੀ ਆ ਵੀ ਆਪਾਂ ਸਾਰੇ ਤੰਦਰੁਸਤ ਰਹੀਏ, ਤਾਂ ਹੀ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਹੋਵੇ, ਤੰਦਰੁਸਤ ਰਹਿਣ ਲੋਕ, ਇਹੀ ਸਾਡੀ ਅਰਦਾਸ ਹੈ, ਇਹੀ ਸਾਡੀ ਬੇਨਤੀ ਹੈ।
ਜੀ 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 ਬਹੁਤ ਬਹੁਤ ਸ਼ੁਕਰੀਆ ਯੋਧਾ ਸਿੰਘ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਉਜ਼ਬੇਕਿਸਤਾਨ ਤੋਂ ਸਾਡੇ ਨਾਲ ਜੁੜੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਪੂਰੀ ਦੁਨੀਆ ਦੇ ਵਿੱਚ ਘੁੰਮ ਘੁਮਾ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਇਕੱਠੀਆਂ ਕਰਦੀਆਂ ਨੇ ਜੋ ਇੰਡੀਆ ਦੇ ਵਿੱਚ ਵੀ ਨਹੀਂ ਮਿਲਦੀਆਂ ਔਰ ਜਿਸ ਦਾ ਫਾਇਦਾ ਇਨਸਾਨ ਨੂੰ ਬਹੁਤ ਵਧੀਆ ਹੈਗਾ, ਅਲੱਗ-ਅਲੱਗ ਰੋਗਾਂ ਦੇ ਵਿੱਚ ਉਹ ਹੁੰਦਾ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜੀਆਂ ਇਹ ਛੋਟੇ-ਛੋਟੇ ਚੀਜ਼ਾਂ ਹੈਗੀਆਂ ਨੇ, ਬਹੁਤ ਵੱਡਾ ਪ੍ਰਭਾਵ ਸਾਡੇ ਸਰੀਰ ਦੇ ਉੱਤੇ ਛੱਡਦੀਆਂ ਨੇ, ਚਾਹੇ ਰੋਗ ਚਾਹੇ ਸ਼ੂਗਰ ਦਾ ਹੋਵੇ, ਕੋਲੇਸਟ੍ਰੋਲ ਦਾ ਹੋਵੇ, ਬੀਪੀ ਦਾ ਹੋਵੇ, ਇਹਨਾਂ ਚੀਜ਼ਾਂ ਦਾ ਉਹਦਾ ਉੱਤੇ ਬਹੁਤ ਜ਼ਿਆਦਾ ਜਿਹੜਾ ਮਨੁੱਖੀ ਸਰੀਰ ਦੇ ਉੱਤੇ ਪ੍ਰਭਾਵ ਪੈਂਦਾ। ਇਸੇ ਕਰਕੇ ਜਿਹੜੇ ਜਿਹੜੀ ayurveda ਦੇ ਨੁਸਖੇ ਹੈਗੇ, ਫਾਰਮੂਲੇ ਨੇ, ਉਹ ਕਾਫੀ ਲੋਕਾਂ ਵਾਸਤੇ ਮੁਫੀਦ ਸਾਬਿਤ ਹੋ ਰਹੇ ਨੇ। ਧੰਨਵਾਦ।